ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਮੇਰੇ ਭੈਣੋ ਤੇ ਭਰਾਵੋ, ਜੋ ਵੀ ਮੇਰੀ ਆਵਾਜ਼ ਸੁਣਦਾ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜਗਰੂਪ ਸਿੰਘ ਗਿੱਲ, ਐਮਐਲਏ ਬਠਿੰਡਾ ਅਰਬਨ, ਤੁਹਾਡੇ ਰੂਬਰੂ ਹੋ ਰਿਹਾ। ਬਹੁਤ ਲੰਬੇ ਸਮੇਂ ਤੋਂ ਬਠਿੰਡੇ ਸ਼ਹਿਰ ਦੇ ਲੋਕ ਇਸ ਗੱਲ ਦੀ ਉਡੀਕ ਕਰ ਰਹੇ ਸੀ ਕਿ ਜੋ ਇਲੈਕਸ਼ਨ ਦੇ ਵੇਲੇ ਲੋਕਾਂ ਦੀ ਇੱਕ ਡਿਮਾਂਡ ਸੀ ਨਵਾਂ ਬੱਸ ਸਟੈਂਡ ਬਣਾਉਣ ਦੀ, ਔਰ ਮੈਂ ਕਮਿਟ ਵੀ ਕੀਤਾ ਸੀ ਕਿ ਮੈਂ ਯਤਨ ਕਰੂੰਗਾ, ਔਰ ਸਾਡੇ ਕਾ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਕੇਂਦਰੀ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਮੌੜ ਰੈਲੀ ਦੇ ਉੱਤੇ ਵੀ ਇਹ ਲੋਕਾਂ ਨੂੰ ਵਿਸ਼ਵਾਸ ਦਿਵਾ ਕੇ ਗਏ ਸੀ। ਉਸ ਦੇ ਬਾਰੇ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਾਲ ਨਾਲ ਮੇਰੀ ਆਪਦੀ ਇੱਛਾ ਵੀ ਸੀ ਕਿ ਰਾਜਨੀਤੀ ਨੂੰ ਇੱਕ ਨਵਾਂ ਨਵੀਂ ਦਿਸ਼ਾ ਦਿੱਤੀ ਜਾਵੇ, ਕਿ ਸਾਰੇ ਸ਼ਹਿਰ ਦੇ ਉਹਨਾਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦਿਆਂ ਨਾਲ ਜਿਹੜੇ ਹਰ ਪਾਰਟੀ ਦੀ ਨੁਮਾਇੰਦਗੀ ਕਰਦੇ ਹੈ, ਔਰ ਸ਼ਹਿਰ ਦੀਆਂ ਹੋਰ ਸੰਸਥਾਵਾਂ, ਭਾਵੇਂ ਉਹ ਵਪਾਰ ਮੰਡਲ ਹੋਵੇ, ਭਾਵੇਂ ਟਰਾਂਸਪੋਰਟ ਦਾ ਕੰਮ ਕਰਨ ਵਾਲੇ ਲੋਕ ਹੋਣ, ਜਾਂ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਜ਼ਿਲ੍ਹਾ ਮੁਖੀ ਹੋਣ, ਉਹਨਾਂ ਦੇ ਨਾਲ ਰਾਏ ਮਸ਼ਵਰੇ ਨਾਲ ਇਹ ਕੰਮ ਕੀਤਾ ਜਾਵੇ। ਇਹ ਪਹਿਲ ਸਾਡੀ ਪਾਰਟੀ ਨੇ ਕੀਤੀ ਹੈ ਕਿ ਅਸੀਂ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਲੋਕਾਂ ਦੀ ਭਲਾਈ ਲਈ ਕੰਮ ਕਰਨਾ ਚਾਹੁੰਦੇ ਹਾਂ। ਉਸ ਦੇ ਲਈ ਅੱਜ ਜਿਹੜੀ ਇੱਕ ਮੀਟਿੰਗ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ, ਜੋ ਬੜੀ ਤਨਦੇਹੀ ਦੇ ਨਾਲ ਸ਼ਹਿਰ ਦੀ, ਜ਼ਿਲ੍ਹੇ ਦੀ ਡਿਵੈਲਪਮੈਂਟ ਵਾਸਤੇ ਲੱਗੇ ਹੋਏ ਹੈ, ਅੱਜ ਮੀਟਿੰਗ ਕੀਤੀ ਗਈ ਡੀਸੀ ਮੀਟਿੰਗ ਹਾਲ ਦੇ ਵਿੱਚ, ਜਿਸ ਦੇ ਵਿੱਚ ਜਿਹੜਾ ਬਠਿੰਡੇ ਨਵਾਂ ਬੱਸ ਸਟੈਂਡ ਬਣਨਾ ਹੈ ਉਸ 'ਤੇ ਚਰਚਾ ਕੀਤੀ ਗਈ। ਜਿਹੜੀ ਕਮੇਟੀ ਬਣੀ ਸੀ ਟੈਕਨੀਕਲ ਕਮੇਟੀ, ਉਸ ਦੀਆਂ ਚਾਰ ਰਿਪੋਰਟਾਂ ਉੱਥੇ ਪੇਸ਼ ਕੀਤੀਆਂ ਗਈਆਂ, ਜਿਹਦੇ 'ਚ ਚਾਰ ਥਾਵਾਂ ਨੂੰ ਪੂਰੀ ਤਰ੍ਹਾਂ ਉਸ ਕਮੇਟੀ ਨੇ ਘੋਖਿਆ ਔਰ ਉਸ ਦੇ ਉੱਥੇ ਬਣਨ 'ਤੇ ਫਾਇਦੇ ਔਰ ਨੁਕਸਾਨ ਸਾਰੇ ਉਸ ਦੇ ਵਿੱਚ ਦਰਜ ਕੀਤੇ ਗਏ। ਔਰ ਜਿਹੜੇ ਅੰਤਮ ਸਿੱਟੇ ਦੇ ਉੱਤੇ ਜਦੋਂ ਸਾਰੀ ਕਮੇਟੀ ਪਹੁੰਚੀ ਤਾਂ ਉਹਨਾਂ ਨੇ ਮਲੋਟ ਰੋਡ ਦੇ ਉੱਤੇ ਜਿਹੜੀ ਅੰਬੂਜਾ ਫੈਕਟਰੀ ਹੈ, ਉਸ ਦੇ ਨਾਲ ਤੀਹ ਏਕੜ ਜਗ੍ਹਾ ਦੇ ਵਿੱਚ ਜਿਹੜੀ ਪ੍ਰਪੋਜ਼ ਕੀਤੀ ਜਗ੍ਹਾ ਹੈ, ਉਸ ਨੂੰ ਸਿਲੈਕਟ ਕੀਤਾ। ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਸਾਰੇ ਹਾਊਸ ਨੇ, ਜਿਹੜੇ ਅਸੀਂ ਹਾਜ਼ਰ ਸੀ, ਬੀਜੇਪੀ ਵੱਲੋਂ ਸ਼੍ਰੀ ਸੂਪਚੰਦ ਸਿੰਗਲਾ ਜੀ ਜ਼ਿਲ੍ਹਾ ਪ੍ਰਧਾਨ, ਰਾਜਨ ਗਰਗ ਜੀ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ, ਔਰ ਸਰਦਾਰ ਬਲਕਾਰ ਸਿੰਘ ਸਿੱਧੂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿਲ੍ਹਾ ਪ੍ਰਧਾਨ, ਔਰ ਬਿੱਟੂ ਸਾਹਿਬ ਸਾਡੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ, ਸਾਡੇ ਦੋਵੇਂ ਚੇਅਰਮੈਨ ਸਟੇਟ ਦੇ ਅਨਿਲ ਠਾਕਰ ਜੀ, ਨੀਲ ਗਰਗ ਜੀ, ਸਾਡੇ ਇੱਥੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਜਤਿੰਦਰ ਭੱਲਾ ਜੀ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਪਾਸ ਕੀਤਾ ਕਿ ਇਹ ਜਿਹੜੀ ਰਿਪੋਰਟ ਹੈ, ਇਹ ਭੇਜ ਦਿੱਤੀ ਜਾਵੇ ਸਰਕਾਰ ਨੂੰ ਕਿ ਅਸੀਂ ਇਸ ਜਗ੍ਹਾ ਦੇ ਉੱਤੇ ਬਣਾਉਣ ਨੂੰ ਸਹਿਮਤ ਹਾਂ, ਕਿਉਂਕਿ ਉਸ ਤੋਂ ਅੱਗੇ ਉਹ ਜੋ ਬੀਜੀਐਲ ਕਮੇਟੀ ਦੀ ਮੀਟਿੰਗ ਹੁੰਦੀ ਹੈ, ਜਿੱਥੇ ਜਗ੍ਹਾ ਟਰਾਂਸਫਰ ਹੋਣੀ ਹੈ, ਜਗ੍ਹਾ ਮਿਲਣੀ ਹੈ। ਇਹ ਸਾਰਾ ਕੇਸ ਅੱਜ ਦੀ ਮੀਟਿੰਗ ਤੋਂ ਬਾਅਦ ਡੀ ਸਾਹਿਬ ਨੂੰ ਕਿ ਕਿਹਾ ਗਿਆ ਡੀ ਸਾਹਿਬ ਨੇ ਕਿ ਉਹ ਸਰਕਾਰ ਨੂੰ ਇਸ ਦੀ ਪ੍ਰਪੋਜ਼ਲ ਭੇਜ ਦੇਣਗੇ। ਪਰਮਾਤਮਾ ਕਰੇ ਤੁਹਾਡੀਆਂ ਇੱਛਾਵਾਂ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਜਗ੍ਹਾ ਟਰਾਂਸਫਰ ਹੋਣ ਤੋਂ ਬਾਅਦ ਬੜੀ ਜਲਦੀ ਇਹ ਬੱਸ ਸਟੈਂਡ ਨੂੰ ਬਣਾਉਣ ਦੇ ਲਈ ਜਿਹੜੀ ਏਜੰਸੀ ਇੰਪਰੂਵਮੈਂਟ ਟਰਸਟ ਨੂੰ ਨਿਯੁਕਤ ਕੀਤਾ ਗਿਆ ਕਿ ਉਹ ਉਹਨਾਂ ਦੇ ਜਿਹੜੇ ਅਧਿਕਾਰੀ ਆ, ਉਹ ਇਸ ਨੂੰ ਬਣਾਉਣਗੇ। ਇਸ ਨੂੰ ਜਲਦੀ ਤੋਂ ਜਲਦੀ ਅਮਲ ਦੇ ਵਿੱਚ ਲਿਆਂਦਾ ਜਾਏਗਾ। ਮੈਂ ਤਾਂ ਜਿਨ ਮੇਰੀ ਇਹ ਕੋਸ਼ਿਸ਼ ਹੈ ਕਿ ਜਿਹੜੇ ਵੀ ਮੈਂ ਕੰਮ ਕਰਦਾ, ਉਹ ਲੋਕਾਂ ਦੇ ਧਿਆਨ ਦੇ ਵਿੱਚ ਲਿਆਂਦੇ ਜਾਣ ਕਿ ਜਿਹੜੀ ਪ੍ਰੋਗਰੈਸ ਚੱਲ ਰਹੀ ਹੈ, ਉਹ ਕਿੱਥੇ ਖੜ੍ਹੀ ਹੈ। ਪਰਮਾਤਮਾ ਕਰੇਗਾ, ਜਿਸ ਤੇਜ਼ੀ ਦੇ ਨਾਲ ਇਸ 'ਤੇ ਕੰਮ ਕੀਤਾ ਗਿਆ, ਛੇਤੀ ਅਸੀਂ ਜੇ ਇੱਕ ਨਵਾਂ ਬੱਸ ਸਟੈਂਡ ਜਿਹੜਾ ਉਹ ਮਲੋਟ ਰੋਡ 'ਤੇ ਪ੍ਰਾਪਤ ਕਰਨ 'ਚ ਕਾਮਯਾਬ ਹੋਵਾਂਗੇ।